ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਤਾਂ ਬੇਟੇ, ਆਪਣਾ ਅੱਜ ਦਾ ਟੌਪਿਕ ਹੈ ਪੋਲੈਰਿਟੀ ਆਫ ਬੌਂਡਸ। ਤਾਂ ਬੌਂਡ ਦੋ ਤਰ੍ਹਾਂ ਦੇ ਹੁੰਦੇ ਨੇ ਬੇਟੇ, ਪੋਲਰ ਐਂਡ ਨਾਨ ਪੋਲਰ। ਇਸ ਨੂੰ ਸਮਝਣ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਾਂ ਕਿ ਫਰਜ਼ ਕਰੋ ਤੁਹਾਡੇ ਕੋਲ ਇੱਕ ਹਾਈਡਰੋਜਨ ਦਾ ਐਟਮ ਹੈ, ਦੂਸਰਾ ਵੀ ਹਾਈਡਰੋਜਨ ਦਾ ਐਟਮ ਹੈ, ਦੋਨਾਂ ਨੇ ਆਪਸ ਦੇ ਵਿੱਚ ਇਲੈਕਟ੍ਰੋਨ ਸ਼ੇਅਰ ਕੀਤੇ ਤੇ ਬੌਂਡ ਬਣ ਗਿਆ। ਇਦਾਂ ਹੀ ਇੱਕ ਕਲੋਰੀਨ ਦਾ ਐਟਮ ਹੈ, ਦੂਸਰਾ ਵੀ ਕਲੋਰੀਨ ਦਾ ਐਟਮ ਹੈ, ਦੋਨਾਂ ਨੇ ਆਪਸ ਦੇ ਵਿੱਚ ਬੇਟੇ ਇੱਕ ਇੱਕ ਇਲੈਕਟ੍ਰੋਨ ਸ਼ੇਅਰ ਕੀਤਾ, 8 ਉਹਦੇ ਪੂਰੇ ਹੋ ਗਏ ਤੇ 8 ਉਹਦੇ ਪੂਰੇ ਹੋ ਗਏ, ਦੋਨਾਂ ਦਾ ਆਕਟੇਟ ਪੂਰਾ ਹੋ ਕੇ ਬੌਂਡ ਬਣ ਗਿਆ। ਇੱਕ ਤਾਂ ਇਹ ਟਾਈਪ ਹੈ ਬੌਂਡ ਫਾਰਮੇਸ਼ਨ ਦੀ, ਠੀਕ ਹੈ ਜੀ। ਇਹ ਮੋਲੀਕਿਊਲ ਜਿਹਨੂੰ ਅਸੀਂ ਹੋਮੋਟੋਮਿਕ ਮੋਲੀਕਿਊਲ ਕਹਿੰਦੇ ਸੀਗੇ, ਉਹਨਾਂ ਦੇ ਵਿੱਚ ਬਣਦਾ ਜਦੋਂ ਸੇਮ ਹੋਣ। ਹੁਣ ਜਿੰਨੀ ਇਲੈਕਟ੍ਰੋਨੈਗੇਟਿਵਿਟੀ ਇਸ ਕਲੋਰੀਨ ਦੀ ਸੀ, ਉਨੀ ਇਸ ਦੀ ਸੀਗੀ ਤੇ ਆਪਸ ਦੇ ਵਿੱਚ ਬੌਂਡ ਬਣਿਆ, ਤਾਂ ਇਹਦੇ ਵਿੱਚ ਕੋਈ ਵੀ ਪੋਲੈਰਿਟੀ ਨਾਮ ਦੀ ਚੀਜ਼ ਨਹੀਂ ਹੈ। ਪਰ ਜੇਕਰ ਇਦਾਂ ਹੋ ਜਾਂਦਾ ਬੇਟੇ, ਇੱਕ ਹਾਈਡਰੋਜਨ ਹੁੰਦਾ, ਇੱਕ ਕਲੋਰੀਨ ਹੁੰਦੀ, ਠੀਕ ਹੈ, ਦੋਨੇ ਆਪਸ ਦੇ ਵਿੱਚ ਇੱਕ ਇੱਕ ਇਲੈਕਟ੍ਰੋਨ ਸ਼ੇਅਰ ਕਰਦੇ, ਤਾਂ ਹੁਣ ਫਿਰ ਕੀ ਬਣਨਾ ਸੀਗਾ, ਉਹਦੇ ਬਾਰੇ ਦੇ ਵਿੱਚ ਅਸੀਂ ਪੋਲੈਰਿਟੀ ਦੇ ਵਿੱਚ ਪੜਾਂਗੇ। ਤਾਂ ਦੇਖੋ ਜੀ, ਹੁਣ ਇੱਕ ਇਲੈਕਟ੍ਰੋਨ ਤਾਂ ਹਾਈਡਰੋਜਨ ਦਾ ਸੀ ਤੇ ਇੱਕ ਇਲੈਕਟ੍ਰੋਨ ਸੀਗਾ ਕਲੋਰੀਨ ਦਾ, ਪਰ ਕਲੋਰੀਨ ਦੀ ਇਲੈਕਟ੍ਰੋਨੈਗੇਟਿਵਿਟੀ ਜ਼ਿਆਦਾ ਹੋਣ ਕਰਕੇ ਆਪਾਂ ਕਹਿ ਦਿਆਂਗੇ ਵੀ ਕਲੋਰੀਨ ਇੱਕ ਬੇਈਮਾਨ ਜਿਹਾ ਵਿਅਕਤੀ ਹੈ। ਉਹਨੇ ਕੀ ਕੀਤਾ? ਜਿਹੜੇ ਦੋਨੇ ਇਲੈਕਟ੍ਰੋਨ ਸ਼ੇਅਰ ਕੀਤੇ ਹੋਏ ਸੀਗੇ ਨਾ, ਇੱਕ ਉਹਦਾ ਇੱਕ ਉਹਦਾ, ਉਹ ਦੋਨੇ ਆਪਦੇ ਵੱਲ ਨੂੰ ਖਿੱਚ ਲਏ, ਜਿਹਦੇ ਕਰਕੇ ਉਹਦੇ ਤੇ ਡੈਲਟਾ ਨੈਗੇਟਿਵ ਚਾਰਜ ਆ ਗਿਆ, ਜਿਹਦੇ ਕਰਕੇ ਉਸ ਤੇ ਡੈਲਟਾ ਨੈਗੇਟਿਵ ਚਾਰਜ ਆ ਗਿਆ ਤੇ ਇੱਥੇ delta positive charge. Delta positive charge ਆਉਣ ਦਾ ਮਤਲਬ ਹੈ ਵੀ ਇਹਦਾ ਜਿਹੜਾ ਇਲੈਕਟ੍ਰੋਨ ਸੀ, ਉਹ ਥੋੜਾ ਜਿਹਾ ਕਲੋਰੀਨ ਵੱਲ ਨੂੰ ਖਿਸਕ ਗਿਆ, ਕਿਉਂਕਿ ਉਹਦੀ ਇਲੈਕਟ੍ਰੋਨੈਗੇਟਿਵਿਟੀ ਜ਼ਿਆਦਾ ਸੀ। ਇਲੈਕਟ੍ਰੋਨੈਗੇਟਿਵਿਟੀ ਦੇ ਬਾਰੇ ਚ ਆਪਾਂ ਇਹ ਤੋਂ ਪਿਛਲੇ ਚੈਪਟਰ ਦੇ ਵਿੱਚ ਪੜ੍ਹਿਆ। ਤਾਂ ਬੇਟੇ, ਇਹੀ ਜਿਹੜੀ ਚਾਰਜ ਦੀ ਸੈਪਰੇਸ਼ਨ ਹੈ, ਇਸੇ ਚੀਜ਼ ਨੂੰ ਅਸੀਂ ਕੀ ਕਹਿ ਦਿੰਦੇ ਹਾਂ ਬੇਟੇ? ਪੋਲੈਰਿਟੀ ਦਾ ਨਾਮ ਦੇ ਦਿੰਦੇ ਹਾਂ। ਜਿੰਨੇ ਵੀ ਮੋਲੀਕਿਊਲਸ ਦੇ ਵਿੱਚ ਇਸ ਤਰ੍ਹਾਂ ਕਰਕੇ ਚਾਰਜ ਸੈਪਰੇਸ਼ਨ ਹੁੰਦੀ ਹੈ, ਉਹਨਾਂ ਨੂੰ ਅਸੀਂ ਪੋਲਰ ਮੋਲੀਕਿਊਲ ਕਹਿੰਦੇ ਹਾਂ, ਠੀਕ ਹੈ ਜੀ। ਤੇ ਚਾਰਜ ਸੈਪਰੇਸ਼ਨ ਕਿੱਥੇ ਹੋਊਗੀ ਬੇਟੇ? ਜਿੱਥੇ ਦੋ ਡਿਫਰੈਂਟ ਇਲੈਕਟ੍ਰੋਨੈਗੇਟਿਵਿਟੀ ਦੇ ਐਟਮ ਲੱਗੇ ਹੋਣਗੇ, ਜਿਵੇਂ ਆਪਣੇ ਕੋਲ ਇੱਕ ਕਲੋਰੀਨ ਲੱਗਿਆ, ਇੱਕ ਹਾਈਡਰੋਜਨ ਲੱਗਿਆ। ਇਸੇ ਤਰ੍ਹਾਂ ਹੀ ਵਾਟਰ ਹੈ, ਜਿਵੇਂ ਵਾਟਰ ਦੇ ਵਿੱਚ ਵੀ ਪੋਲੈਰਿਟੀ ਹੁੰਦੀ, ਉਹਦੀ ਸਟਰਕਚਰ ਆ ਹੁੰਦੀ ਹੈ ਬੇਟੇ ਵਾਟਰ ਦੀ, ਠੀਕ ਹੈ। ਆਕਸੀਜਨ ਆਪਾਂ ਨੂੰ ਪਤਾ ਹਾਈਲੀ ਇਲੈਕਟ੍ਰੋਨੈਗੇਟਿਵ ਐਲੀਮੈਂਟ ਹੈ। ਇਹਨੇ ਆਹ ਵਾਲੇ ਇਲੈਕਟ੍ਰੋਨ ਆਪਦੇ ਵੱਲ ਨੂੰ ਖਿੱਚਣੇ ਨੇ, ਜਿਹਦੇ ਕਰਕੇ ਤੇ ਡੈਲਟਾ ਨੈਗੇਟਿਵ ਆ ਜਾਣਾ। ਇੱਧਰੋਂ ਵੀ ਆਪਦੇ ਵੱਲ ਨੂੰ ਖਿੱਚਣੇ ਨੇ ਔਰ ਇਹਨਾਂ ਦੇ ਉੱਤੇ ਬੇਟੇ, ਹਾਈਡਰੋਜਨਾਂ ਦੇ ਉੱਤੇ ਡੈਲਟਾ ਪੋਜ਼ਿਟਿਵ ਚਾਰਜ ਆ ਜਾਊਗਾ। ਇਸ ਕਰਕੇ ਆਪਾਂ ਕਹਿ ਦਾਂਗੇ ਜੀ ਵਾਟਰ ਮੋਲੀਕਿਊਲ ਕੀ ਹੈ ਵੀ? ਪੋਲਰ ਮੋਲੀਕਿਊਲ ਹੈ, ਠੀਕ ਹੈ ਜੀ। ਵਾਟਰ ਕੀ ਹੈ? ਪੋਲਰ ਹੈਗਾ। ਇਸੇ ਤਰ੍ਹਾਂ ਅਮੋਨੀਆ ਵੀ ਪੋਲਰ ਹੈ ਬੇਟੇ। ਅਮੋਨੀਆ ਦੀ ਸਟਰਕਚਰ ਇਸ ਤਰ੍ਹਾਂ ਦੀ ਹੁੰਦੀ ਹੈ। ਆਪਾਂ ਨੂੰ ਪਤਾ ਨਾਈਟ੍ਰੋਜਨ ਦੀ ਜ਼ਿਆਦਾ ਇਲੈਕਟ੍ਰੋਨੈਗੇਟਿਵਿਟੀ ਹੈ, ਜ਼ਿਆਦਾ ਇਲੈਕਟ੍ਰੋਨੈਗੇਟਿਵਿਟੀ ਤੇ ਹਾਈਡਰੋਜਨ ਦੀ ਘੱਟ ਹੈ। ਉਸ ਦੀ ਜ਼ਿਆਦਾ ਇਲੈਕਟ੍ਰੋਨੈਗੇਟਿਵਿਟੀ ਹੋਣ ਕਰਕੇ ਉਹ ਇਲੈਕਟ੍ਰੋਨ ਆਪਦੇ ਵੱਲ ਨੂੰ ਖਿੱਚ ਕੇ ਰੱਖ ਲੈਂਦਾ ਹੈਗਾ, ਜਿਹਦੇ ਕਰਕੇ ਆਪਾਂ ਕਹਿ ਦਿੰਦੇ ਜੀ ਇੱਥੇ ਡੈਲਟਾ ਨੈਗੇਟਿਵ ਚਾਰਜ ਆ ਜਾਂਦਾ ਤੇ ਇੱਥੇ ਡੈਲਟਾ ਪੋਜ਼ਿਟਿਵ। ਬਸ ਜਿੱਥੇ ਵੀ ਤੁਹਾਨੂੰ ਬੇਟੇ ਇਸ ਤਰ੍ਹਾਂ ਕਰਕੇ ਚਾਰਜ ਸੈਪਰੇਸ਼ਨ ਦਿਸਦੀ ਹੈਗੀ ਹੈ, ਉਸ ਨੂੰ ਅਸੀਂ ਕੀ ਆਖ ਦਿੰਦੇ ਹਾਂ ਜੀ? ਉਹ ਮੋਲੀਕਿਊਲ ਪੋਲਰ ਹੈਗਾ, ਠੀਕ ਹੈ ਜੀ। ਨੰਬਰ 2 ਤੇ ਆ ਜਾਂਦੀ ਬੇਟੇ ਇੱਕ ਹੁਣ ਸਾਡੇ ਕੋਲ ਹੋਰ ਟੌਪਿਕ ਆਉਂਦਾ ਇਹਦੇ ਵਿੱਚ ਹੀ, ਜਿਹਦਾ ਨਾਮ ਹੈ dipole moment. Dipole Moment, ਇਹ ਬੜਾ ਇੰਪੋਰਟੈਂਟ ਟੌਪਿਕ ਹੈ ਬੇਟੇ। ਡਾਈਪੋਲ ਮੋਮੈਂਟ ਨਾਲ ਵੀ ਸਾਨੂੰ ਜਿਹੜੇ ਹੈਗਾ ਇਸ ਚੀਜ਼ ਦਾ ਪਤਾ ਲੱਗਦਾ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ measurement of degree of polarity, we polarity ਹੈ ਤੇ ਹੈ, ਕਿਸੇ ਦੇ ਵਿੱਚ ਪੋਲੈਰਿਟੀ ਜ਼ਿਆਦਾ ਹੋਊਗੀ ਬੇਟੇ, ਕਿਸੇ ਦੇ ਵਿੱਚ ਪੋਲੈਰਿਟੀ ਘੱਟ ਹੋਊਗੀ, ਪਰ ਅਸੀਂ ਉਹਨੂੰ ਮਾਪਾਂਗੇ ਕਿਵੇਂ? ਉਹਦੇ ਵਾਸਤੇ ਫਿਰ ਸਾਡੇ ਕੋਲ ਇੱਕ ਨਵਾਂ ਕਨਸੈਪਟ ਆ ਜਾਂਦਾ ਹੈ ਡਾਈਪੋਲ ਮੋਮੈਂਟ ਦਾ। ਜਿਵੇਂ ਫਰਜ਼ ਕਰੋ ਬੇਟੇ, ਹਾਈਡਰੋਜਨ ਤੇ ਕਲੋਰੀਨ ਦੇ ਵਿੱਚ ਸੀਗਾ, ਜਿੰਨਾ ਇਹਨਾਂ ਦੇ ਵਿੱਚ ਚਾਰਜ ਸੈਪਰੇਸ਼ਨ ਹੈ, ਉਹ ਚਾਰਜ ਇਨਟੂ ਜਿੰਨਾ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਡਿਸਟੈਂਸ ਹੈ, ਉਹਨਾਂ ਦਾ ਅਗਰ ਅਸੀਂ ਪ੍ਰੋਡਕਟ ਲੈ ਲਈਏ ਤਾਂ ਉਹ ਕੀ ਬਣ ਜਾਂਦਾ ਬੇਟੇ? Dipole moment. Dipole moment is the product of their charges, charge ਜਿੰਨਾ ਉਹਨਾਂ ਚਾਰਜ ਹੈ ਬੇਟੇ ਇਨਟੂ ਡਿਸਟੈਂਸ, ਠੀਕ ਹੈ, distance of separation, distance of separation, ਜਿੰਨਾ ਵੀ ਇਹਨਾਂ ਦੇ ਵਿੱਚ ਜਿਹੜਾ ਹੈਗਾ ਸੈਪਰੇਟ ਕਰਕੇ ਆਪਣੇ ਕੋਲ ਡਿਸਟੈਂਸ ਬਣਿਆ ਹੋਇਆ, ਡਿਸਟੈਂਸ ਆਫ ਸੈਪਰੇਸ਼ਨ, ਮਤਲਬ ਕਿ mu is equal to q into d। D ਕੀ ਹੈ? ਇਹਨਾਂ ਦੇ ਵਿੱਚ ਜਿੰਨਾ ਚਾਰਜ ਆਪਣਾ ਡਿਸਟੈਂਸ ਹੈਗਾ, ਔਰ q ਕੀ ਹੈ ਬੇਟੇ? ਜਿੰਨਾ ਚਾਰਜ ਉਹਨਾਂ ਦੇ ਵਿੱਚ ਸੈਪਰੇਟ ਹੋਇਆ ਵਾ। ਤਾਂ ਇਉਂ ਕਰਕੇ ਬੇਟੇ ਅਸੀਂ ਕਿਸੇ ਦਾ ਵੀ ਡਾਈਪੋਲ ਮੋਮੈਂਟ ਕੱਢ ਲਾਂਗੇ। ਅਗਰ ਕਿਸੇ ਦਾ ਡਾਈਪੋਲ ਮੋਮੈਂਟ ਜ਼ਿਆਦਾ ਆ ਰਿਹਾ, ਇਹਦਾ ਮਤਲਬ ਉਹ ਮੋਲੀਕਿਊਲ ਜ਼ਿਆਦਾ ਪੋਲਰ ਹੈ। ਕਿਸੇ ਦਾ ਡਾਈਪੋਲ ਮੋਮੈਂਟ ਬੇਟੇ ਘੱਟ ਆ ਰਿਹਾ, ਤਾਂ ਇਹਦਾ ਮਤਲਬ ਉਹ ਮੋਲੀਕਿਊਲ ਘੱਟ ਪੋਲਰ ਹੈ, ਠੀਕ ਹੈ ਜੀ। ਹੁਣ ਇਹਨਾਂ ਦੀ ਪੋਲੈਰਿਟੀ ਚੈੱਕ ਕਰਨ ਵਾਸਤੇ ਸਾਡੇ ਕੋਲ ਕਈ ਤਰ੍ਹਾਂ ਦੇ, ਜਿਵੇਂ ਡਾਈਟੋਮਿਕ ਮੋਲੀਕਿਊਲ ਹੈ। ਪਹਿਲਾਂ ਤਾਂ ਆਪਾਂ ਡਾਈਟੋਮਿਕ ਮੋਲੀਕਿਊਲ ਦੀ ਗੱਲ ਕਰਦੇ ਹਾਂ। ਡਾਈਟੋਮਿਕ ਮੋਲੀਕਿਊਲ ਦੇ ਵਿੱਚ ਜਿਵੇਂ ਆਪਣੇ ਕੋਲ HCl ਹੋ ਗਿਆ, ਠੀਕ ਹੈ, HF ਹੋ ਗਿਆ, ਇਹ ਸਾਰੇ ਆਪਾਂ ਦੇਖ ਲਾਂਗੇ, ਜਾਂ H2 ਹੋ ਗਿਆ, ਉਹਦੇ 'ਚ ਦੇਖ ਲਾਂਗੇ ਆਪਾਂ ਕਿਹਦੇ 'ਚ ਡਾਈਪੋਲ ਮੋਮੈਂਟ ਆਉਂਦਾ ਪਿਆ, ਕਿਹਦੇ 'ਚ ਨਹੀਂ ਆਉਂਦਾ ਪਿਆ, ਸਾਰਾ ਸਾਨੂੰ ਪਤਾ ਲੱਗ ਜਾਊਗਾ, ਠੀਕ। ਉਹਦੇ ਬਾਰੇ 'ਚ ਆਪਾਂ ਗੱਲ ਕਰ ਹੀ ਲਈ ਹੈ। ਇਸੇ ਤਰ੍ਹਾਂ ਹੀ ਆਪਾਂ ਹੁਣ ਅੱਗੇ ਗੱਲ ਕਰਨੀ ਹੈ ਬੇਟੇ ਪੋਲੀਐਟੋਮਿਕ ਮੋਲੀਕਿਊਲ ਦੇ ਵਿੱਚ। ਪੋਲੀਐਟੋਮਿਕ ਮੋਲੀਕਿਊਲ ਜਿਨ੍ਹਾਂ ਦੇ ਵਿੱਚ ਬੇਟੇ ਦੋ ਤੋਂ ਵੱਧ ਐਟਮਸ ਹੋਣਗੇ, ਠੀਕ ਹੈ। ਪੋਲੀਐਟੋਮਿਕ ਮੋਲੀਕਿਊਲ ਦੇ ਵਿੱਚ ਜਿਵੇਂ ਮੇਨਲੀ ਕਾਰਬਨ ਡਾਈਆਕਸਾਈਡ ਦਾ ਆਪਾਂ ਨੂੰ ਪੁੱਛਦੇ ਹੁੰਦੇ ਨੇ। ਹੁਣ ਕਾਰਬਨ ਡਾਈਆਕਸਾਈਡ ਦੀ ਸਟਰਕਚਰ ਹੈ, ਐਚ ਸਟਰਕਚਰ ਹੈ ਬੇਟੇ। ਹੁਣ ਇਹਦੇ 'ਚ ਆਪਾਂ ਨੂੰ ਪਤਾ ਵਾ ਵੀ ਆਕਸੀਜਨ ਦੀ ਇਲੈਕਟ੍ਰੋਨੈਗੇਟਿਵਿਟੀ ਜ਼ਿਆਦਾ ਹੈ, ਜਿਹਦੇ ਕਰਕੇ ਇਹਨੂੰ ਡੈਲਟਾ ਨੈਗੇਟਿਵ, ਮਤਲਬ ਉਧਰ ਨੂੰ ਖਿੱਚ ਲੈਂਦੇ ਆ। ਇੱਥੇ ਵੀ ਡੈਲਟਾ ਨੈਗੇਟਿਵ, ਇੱਥੇ ਡੈਲਟਾ ਪੋਜ਼ਿਟਿਵ। ਹੁਣ ਡਾਈਪੋਲ ਮੋਮੈਂਟ ਨੂੰ ਸ਼ੋਅ ਕਰਨ ਵਾਸਤੇ ਨਾ ਬੇਟੇ ਇਉਂ ਹੁੰਦਾ ਵਾ ਵੀ ਜਿੱਧਰ ਨੂੰ ਇਲੈਕਟ੍ਰੋਨੈਗੇਟਿਵਿਟੀ ਜ਼ਿਆਦਾ ਹੁੰਦੀ ਆ, ਉਧਰ ਨੂੰ ਆਪਾਂ ਐਂ ਤੀਰ ਜਿਹਾ ਮਾਰ ਦਿੰਦੇ ਹੁੰਦੇ ਤੇ ਇੱਥੇ ਪੋਜ਼ਿਟਿਵ ਜਿਹਾ ਬਣਾ ਦਿੰਦੇ ਹੁੰਦੇ ਆ। ਜਿੱਧਰਲੇ ਪਾਸੇ ਨੂੰ ਆਪਣੇ ਕੋਲੇ ਉਹਦਾ ਮਤਲਬ ਕਿ ਪੋਜ਼ਿਟਿਵ ਚਾਰਜ ਦੀ ਹੋਵੇ, ਹਨਾ, ਉਧਰਲੇ ਪਾਸੇ ਅਸੀਂ ਪੋਜ਼ਿਟਿਵ ਜਿਹਾ ਬਿਠਾ ਦਿੰਦੇ ਆ, ਦੂਜੇ ਪਾਸੇ ਨੂੰ ਅਸੀਂ ਤੀਰ ਮਾਰ ਦਿੰਦੇ ਹੁੰਦੇ ਆ। ਹੁਣ ਕਾਰਬਨ ਡਾਈਆਕਸਾਈਡ ਦੇ ਵਿੱਚ ਜਦੋਂ ਅਸੀਂ ਵੇਖਾਂਗੇ, ਵਿਚਾਲੇ ਬੇਟੇ ਕਾਰਬਨ ਦੇ ਉੱਤੇ ਪੋਜ਼ਿਟਿਵ ਆ ਰਿਹਾ ਔਰ ਆਕਸੀਜਨਾਂ ਦੇ ਉੱਤੇ, ਦੋਨਾਂ ਦੇ ਉੱਤੇ ਨੈਗੇਟਿਵ ਨੈਗੇਟਿਵ ਆ ਰਿਹਾ। ਮਤਲਬ ਇਹਦਾ ਡਾਈਪੋਲ ਮੋਮੈਂਟ ਇੱਧਰ ਨੂੰ ਜਾ ਰਿਹਾ, ਇਹਦਾ ਡਾਈਪੋਲ ਮੋਮੈਂਟ ਇੱਧਰ ਨੂੰ ਜਾ ਰਿਹਾ, ਔਰ ਇੱਕ ਦੂਸਰੇ ਦਾ ਡਾਈਪੋਲ ਮੋਮੈਂਟ ਇੱਕ ਦੂਸਰੇ ਦੇ ਨਾਲ, ਇੱਧਰਲੇ ਨਾਲ ਇੱਧਰਲਾ ਡਾਈਪੋਲ ਮੋਮੈਂਟ ਕੈਂਸਲ ਆਊਟ ਹੋ ਰਿਹਾ। ਇਹਦਾ ਮਤਲਬ ਆਪਾਂ ਕਹਿ ਦਿਆਂਗੇ ਜੀ ਇਸ ਤੇ ਕੋਈ ਡਾਈਪੋਲ ਮੋਮੈਂਟ ਨਹੀਂ। ਭਲਾਂ ਦੀ ਚਾਰਜ ਸੈਪਰੇਸ਼ਨ ਸਾਨੂੰ ਦੇਖਣ ਨੂੰ ਲੱਗ ਰਹੀ ਆ ਵੀ ਇਹਦੇ 'ਚ ਹੈ, ਪਰ ਇਹ ਮੋਲੀਕੂਲ ਨਾਨ ਪੋਲਰ ਹੈ। ਨਾਨ ਪੋਲਰ ਕਿਉਂ ਆ ਬੇਟੇ? ਕਿਉਂਕਿ ਇਹਦਾ ਡਾਈਪੋਲ ਮੋਮੈਂਟ ਇੱਕ ਦੂਸਰੇ ਨਾਲ ਕੈਂਸਲ ਆਊਟ ਹੋ ਗਿਆ। ਕੈਂਸਲ ਆਊਟ ਹੋ ਕੇ ਆਪਾਂ ਕਹਿ ਦਾਂਗੇ ਜੀ ਇਹਦਾ ਜ਼ੀਰੋ ਡਾਈਪੋਲ ਮੋਮੈਂਟ ਬਣ ਗਿਆ ਹੈਗਾ, ਠੀਕ ਹੈ ਜੀ। ਤਾਂ ਕਰਕੇ ਮੋਲੀਕੂਲ ਕੀ ਹੈ ਬੇਟੇ? ਨਾਨ ਪੋਲਰ। ਇਸ ਤਰ੍ਹਾਂ ਕਰਕੇ ਅਸੀਂ ਬਹੁਤ ਸਾਰੇ ਮੋਲੀਕੂਲਸ ਇਦਾਂ ਦੱਸ ਦਾਂਗੇ। ਜਿਵੇਂ ਹੁਣ ਵਾਟਰ ਸੀਗਾ, ਵਾਟਰ ਪੋਲਰ ਸੀ ਬੇਟੇ। ਪੋਲਰ ਕਿਉਂ ਸੀਗਾ? ਆਪਾਂ ਨੂੰ ਪਤਾ ਇਹਦਾ ਡਾਈਪੋਲ ਮੋਮੈਂਟ ਤਾਂਹ ਨੂੰ ਜਾਂਦਾ, ਇਹਦਾ ਵੀ ਤਾਂਹ ਨੂੰ ਜਾਂਦਾ, ਔਰ ਨੈਟ ਡਾਈਪੋਲ ਮੋਮੈਂਟ ਹੋਰ ਤਾਂਹ ਨੂੰ ਜਾਊਗਾ। ਇਸ ਕਰਕੇ ਉਹ ਕੀ ਆ ਬਈ? ਪੋਲਰ ਹੈਗਾ ਵਾ। ਦੇਖਣ ਨੂੰ ਤਾਂ ਦੋਨੇ ਇੱਕੋ ਜਿਹੇ ਲੱਗਦੇ ਨੇ, ਟਰਾਈਐਟੋਮਿਕ ਹੀ ਹੈ, ਟਰਾਈਐਟੋਮਿਕ ਹੀ ਹੈ, ਪਰ ਦੋਨਾਂ ਦੀ ਜਿਹੜੀ ਹੈਗੀ ਆ ਪੋਲੈਰਿਟੀ ਦਾ ਫਰਕ ਕਿੱਥੋਂ ਫਰਕ ਪੈ ਜਾਂਦਾ ਬੇਟੇ? ਡਾਈਪੋਲ ਮੋਮੈਂਟ ਤੋਂ ਫਰਕ ਪੈ ਜਾਂਦਾ ਹੈਗਾ।
ਇਸੇ ਤਰ੍ਹਾਂ ਹੀ ਅਸੀਂ ਜਿਹੜਾ ਹੈਗਾ ਵਾ ਟੈਟਰਾਟੋਮਿਕ ਦਾ ਲੈਂਦੇ ਹਾਂ, ਜਿਵੇਂ ਆਪਣੇ ਕੋਲੇ BF3 ਹੈ ਔਰ ਅਮੋਨੀਆ ਹੈਗਾ। ਵੇਖਣ ਨੂੰ ਤਾਂ ਹੁਣ ਇਹ ਦੋਨੇ ਇੱਕੋ ਜਿਹੇ ਲੱਗਦੇ ਨੇ, ਪਰ ਅਮੋਨੀਆ ਕੀ ਹੈ ਬੇਟੇ? ਆਹ ਚੀਜ਼ ਪੋਲਰ ਹੈ, ਇਹ ਕੀ ਹੈ ਬੇਟੇ? ਨਾਨ ਪੋਲਰ ਹੈ। ਕਿੱਥੋਂ ਸਾਨੂੰ ਪਤਾ ਲੱਗੂਗਾ ਜੀ? ਡਾਈਪੋਲ ਮੂਮੈਂਟ ਤੋਂ। ਡਾਈਪੋਲ ਮੂਮੈਂਟ ਤੋਂ ਕਿਵੇਂ ਪਤਾ ਲੱਗੇ? ਸਾਨੂੰ ਪਤਾ BF3 ਦੀ ਸਟਰਕਚਰ ਆ ਹੁੰਦੀ ਹੈ, ਜਿਹਦੇ ਚ ਬੋਰੋਨ ਕੀ ਹੈ ਬੇਟੇ? ਇਲੈਕਟ੍ਰੋ ਪੋਜ਼ਿਟਿਵ ਐਲੀਮੈਂਟ ਹੈ ਔਰ ਫਲੋਰੀਨ ਕੀ ਇਲੈਕਟ੍ਰੋ ਨੈਗੇਟਿਵ ਐਲੀਮੈਂਟ ਹੈ। ਇਹਦੇ ਵਾਲਾ ਡਾਈਪੋਲ ਮੂਮੈਂਟ ਇੱਧਰ ਨੂੰ ਆ ਜਾਊਗਾ, ਡੈਲਟਾ ਨੈਗੇਟਿਵ ਆ ਗਿਆ, ਡੈਲਟਾ ਨੈਗੇਟਿਵ ਆ ਗਿਆ, ਡੈਲਟਾ ਨੈਗੇਟਿਵ ਆ ਗਿਆ, ਡੈਲਟਾ ਪੋਜ਼ਿਟਿਵ ਆ ਗਿਆ। ਇਹਦਾ ਡਾਈਪੋਲ ਮੂਮੈਂਟ ਉੱਪਰ ਨੂੰ ਜਾਊਗਾ, ਇਹਦਾ ਡਾਈਪੋਲ ਮੂਮੈਂਟ ਥੱਲੇ ਨੂੰ ਜਾਊ। ਜਿਹੜਾ ਹੁਣ ਥੱਲੇ ਇੱਧਰ ਨੂੰ ਆ ਰਿਹਾ, ਉਹ ਉਹਨਾਂ ਦੋਨਾਂ ਨੂੰ ਕੈਂਸਲ ਆਊਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਵਾਲਾ ਜਿਹੜਾ ਬੇਟੇ ਇਹਨਾਂ ਦੋਨਾਂ ਨੂੰ ਕੈਂਸਲ ਆਊਟ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਉੱਪਰਲੇ ਵਾਲਾ ਜਿਹੜਾ ਇਹਨਾਂ ਦੋਨਾਂ ਨੂੰ ਕੈਂਸਲ ਆਊਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਉਂ ਕਰਕੇ ਆਪਾਂ ਕਹਿ ਦਾਂਗੇ ਜੀ total dipole moment cancel out ਹੋ ਰਿਹਾ ਔਰ ਆਪਾਂ ਕਹਿੰਦਾਂਗੇ ਟੋਟਲ ਡਾਈਪੋਲ ਮੂਮੈਂਟ ਕਿੰਨਾ ਆ ਗਿਆ ਇਹਦਾ? ਜ਼ੀਰੋ ਆ ਗਿਆ। ਠੀਕ ਆ ਨੇ? ਇਹਦਾ ਕਿੰਨਾ ਆ ਗਿਆ ਬੇਟੇ? ਟੋਟਲ ਡਾਈਪੋਲ ਮੂਮੈਂਟ 0 ਡਬੇ ਆ ਗਿਆ। ਠੀਕ ਹੈ। ਇਹਦੇ ਯੂਨਿਟ ਜਿਹੜੇ ਡਬੇ ਹੁੰਦੇ ਆ, ਇਹ ਦੱਸਣਾ ਭੁੱਲ ਗਿਆ ਸੀ ਮੈਂ ਪਹਿਲਾਂ, ਡਬੇ ਦੇ ਯੂਨਿਟ ਤੁਸੀਂ ਲਿਖ ਲੈਣੇ ਹੈਗੇ ਆ। ਔਰ ਅਮੋਨੀਆ ਜਦੋਂ ਆਪਾਂ ਲਿਖਾਂਗੇ, ਅਮੋਨੀਆ ਦੇ ਵਿੱਚ ਕੀ ਆ? ਹੁਣ ਇਦਾਂ ਦੀ ਕਰਕੇ ਸਟਰਕਚਰ ਬਣੀ ਹੈ ਔਰ ਲੋਨ ਪੇਅਰ ਇੱਕ ਉੱਤੇ ਹੁੰਦਾ। ਹੁਣ ਆਹ electro positive, electronegative, electro positive, electronegative, electro positive, electronegative। ਇੱਥੋਂ ਤਾਂਹ ਨੂੰ ਡਾਈਪੋਲ ਮੂਮੈਂਟ ਜਾਂਦਾ, ਇੱਥੋਂ ਤਾਂਹ ਨੂੰ ਜਾਂਦਾ, ਇੱਥੋਂ ਤਾਂਹ ਨੂੰ ਜਾਂਦਾ, ਇਲੈਕਟ੍ਰੋਨੈਗੇਟਿਵ ਵੱਲ ਨੂੰ ਜਾਣਾ ਨਾ ਬੇਟੇ। ਆਹ ਡੈਲਟਾ ਨੈਗੇਟਿਵ ਆ, ਡੈਲਟਾ ਪੋਜ਼ਿਟਿਵ, ਡੈਲਟਾ ਪੋਜ਼ਿਟਿਵ, ਹਨਾ? ਹੁਣ ਇੱਥੋਂ ਨੈਟ ਡਾਈਪੋਲ ਮੂਮੈਂਟ ਹੋਰ ਤਾਂਹ ਨੂੰ ਜਾਂਦਾ ਕਿਉਂਕਿ ਲੋਨ ਪੇਅਰ ਤਾਂਹ ਨੂੰ ਹੈ ਬੇਟੇ। ਨੈਟ ਡਾਈਪੋਲ ਮੂਮੈਂਟ ਉੱਪਰ ਨੂੰ ਜਾ ਰਿਹਾ ਕਰਕੇ ਆਪਾਂ ਕਹਿੰਦਾ ਇਹਦਾ ਡਾਈਪੋਲ ਮੂਮੈਂਟ ਜ਼ੀਰੋ ਨਹੀਂ ਹੈ, ਜ਼ੀਰੋ ਤੋਂ ਜ਼ਿਆਦਾ ਹੈਗਾ। ਠੀਕ ਹੈ ਜੀ। ਅਮੋਨੀਆ ਦਾ ਡਾਈਪੋਲ ਮੂਮੈਂਟ ਜੇਕਰ ਤੁਸੀਂ ਦੇਖਣਾ ਹੈਗਾ ਤਾਂ ਉਹ ਬੇਟੇ ਹੁੰਦਾ ਵਾ ਆਪਣੇ ਕੋਲੇ 1.47 ਡਾਈਪੋਲ ਡਬੇ ਹੁੰਦਾ। ਠੀਕ ਹੈ, 1.47 ਡਬੇ, ਜਿਹਦੇ ਕਰਕੇ ਆਪਾਂ ਕਹਿ ਦਾਂਗੇ ਇਹਦਾ ਡਾਈਪੋਲ ਮੂਮੈਂਟ ਜ਼ੀਰੋ ਤੋਂ ਵੱਧ ਹੈ। ਇਸ ਕਰਕੇ ਇਹ ਪੋਲਰ ਹੈ ਬੇਟੇ, ਆ ਕੀ ਹੈ? ਨਾਨ ਪੋਲਰ ਹੈ। ਪਤਾ ਲੱਗ ਗਿਆ? ਇਹ ਤਾਂ ਕਰਕੇ ਬੇਟੇ ਹੋਰ ਸਾਡੇ ਕੋਲੇ ਬਹੁਤ ਸਾਰੇ ਇਹਦੀਆਂ ਆਪਣੇ ਕੋਲੇ ਇੰਪੋਰਟੈਂਸ ਹੈਗੀ ਡਾਈਪੋਲ ਮੂਮੈਂਟ ਦੀ, ਉਹ ਤੁਸੀਂ ਇੰਪੋਰਟੈਂਸ ਆਰਾਮਦਾਰੀ ਦੇ ਨਾਲ ਬੁੱਕ 'ਚੋਂ ਪੜ੍ਹ ਸਕਦੇ ਹੋ। ਜਿਵੇਂ ਆਪਣੇ ਕੋਲੇ ਉਹਦਾ ਡਿਸਟਿੰਕਸ਼ਨ ਹੋ ਗਈ ਆਪਣੇ ਕੋਲੇ ਪੋਲਰ, ਨਾਨ ਪੋਲਰ, ਜਿਵੇਂ ਆਪਾਂ ਇੱਥੇ ਕੀਤੀ ਹੈ, ਜਾਂ ਡਿਗਰੀ ਆਫ ਪੋਲੈਰਿਟੀ ਦੀ ਗੱਲ ਆ ਗਈ ਵੀ ਉਹਦੀ ਪੋਲੈਰਿਟੀ ਦੀ ਡਿਗਰੀ ਕਿਸ ਤਰ੍ਹਾਂ ਦੀ ਆਊਗੀ, ਹਨਾ, ਉਹਦੇ ਬਾਰੇ 'ਚ ਵੀ ਆਪਾਂ ਇਹਦੇ 'ਚ ਦੱਸ ਸਕਦੇ ਹਾਂ। ਔਰ ਸ਼ੇਪ ਦੱਸ ਸਕਦੇ ਹਾਂ ਮੋਲੀਕੂਲ ਦੀ ਕਿਸ ਤਰ੍ਹਾਂ ਦੀ ਹੋਊਗੀ। ਸ਼ੇਪ ਦਾ ਵੀ ਵੇਖੋ, ਹੁਣ ਹੈ ਤਾਂ ਤੁਹਾਨੂੰ ਇੱਕੋ ਜਿਹੇ ਹੀ ਸੀਗੇ ਲੱਗਦੇ ਵੇਖਣ ਨੂੰ, ਪਰ ਉਹਨਾਂ ਦੀ ਸ਼ੇਪ ਦਾ ਕਿੱਥੋਂ ਆਪਾਂ ਨੂੰ ਪਤਾ ਲੱਗ ਰਿਹਾ? ਡਾਈਪੋਲ ਮੂਮੈਂਟ ਦੇ ਕਰਕੇ ਆਪਾਂ ਉਹਨਾਂ ਦੀ ਸ਼ੇਪ ਦਾ ਵੀ ਅੰਦਾਜ਼ਾ ਲਾ ਸਕਦੇ ਹਾਂ ਵੀ ਕਿਸ ਤਰ੍ਹਾਂ ਦੀ ਬਣੂਗੀ। ਠੀਕ ਹੈ ਜੀ। ਅਗਲੀ ਗੱਲ ਆ ਜਾਂਦੀ ਬੇਟੇ ਪਰਸੈਂਟੇਜ ਆਇਨਿਕ ਕਰੈਕਟਰ। ਇਹ ਵੀ ਚੀਜ਼ ਆਪਾਂ ਇਹਦੇ ਨਾਲ ਕੱਢ ਸਕਦੇ ਹਾਂ, percentage ionic character. Percentage ionic character ਵੀ ਡਾਈਪੋਲ ਮੂਮੈਂਟ ਤੋਂ ਕੱਢਿਆ ਜਾ ਸਕਦਾ ਬੇਟੇ। ਕਿਵੇਂ ਕੱਢਿਆ ਜਾ ਸਕਦਾ? ਕਿਉਂਕਿ ਕੋਈ ਵੀ ਮੋਲੀਕੂਲ ਕੰਪਲੀਟਲੀ ਆਇਨਿਕ ਨਹੀਂ ਹੁੰਦਾ, ਕੋਈ ਵੀ ਮੋਲੀਕੂਲ ਕੰਪਲੀਟਲੀ ਬੇਟੇ ਜਿਹੜਾ ਹੈਗਾ ਵਾ ਕੋਵੈਲੈਂਟ ਨਹੀਂ ਹੁੰਦਾ ਹੈਗਾ। ਉਹਦੇ ਵਿੱਚ ਮਾੜਾ ਮੋਟਾ ਆਇਨਿਕ ਕਰੈਕਟਰ ਹੁੰਦਾ, ਮਾੜਾ ਮੋਟਾ ਜਿਹੜਾ ਹੈਗਾ ਕੋਵੈਲੈਂਟ ਕਰੈਕਟਰ ਹੁੰਦਾ। ਜਿਹਦੇ ਵਿੱਚ ਜ਼ਿਆਦਾ ਕੋਵੈਲੈਂਟ ਕਰੈਕਟਰ ਹੋਵੇ, ਉਹਨੂੰ ਅਸੀਂ ਐਜ਼ ਅ ਕੋਵੈਲੈਂਟ ਮੋਲੀਕੂਲ ਮੰਨ ਲੈਂਦੇ ਹਾਂ। ਜਿਹਦੇ ਵਿੱਚ ਜ਼ਿਆਦਾ ਆਇਨਿਕ ਕਰੈਕਟਰ ਹੋਵੇ ਤਾਂ ਉਹਨੂੰ ਆਪਾਂ ਐਜ਼ ਅ ਆਇਨਿਕ ਕਰੈਕਟਰ ਮੰਨ ਲੈਂਦੇ ਹਾਂ। ਠੀਕ ਹੈ ਜੀ। ਔਰ ਬੇਟੇ ਆਪਣੇ ਕੋਲੇ ਆਇਨਿਕ ਕਰੈਕਟਰ ਦੀ ਗੱਲ ਕਰੀਏ ਤਾਂ ਜੇਕਰ ਬੇਟੇ ਇਲੈਕਟ੍ਰੋਨੈਗੇਟਿਵਿਟੀ ਦਾ ਮਤਲਬ ਕਿ ਜਿਵੇਂ ਮੰਨ ਲਓ A ਤੇ B ਹੈ, ਅਗਰ ਇਹਨਾਂ ਦੋਨਾਂ ਐਲੀਮੈਂਟਸ ਦੇ ਵਿੱਚ ਇਲੈਕਟ੍ਰੋਨੈਗੇਟਿਵਿਟੀ ਦਾ ਫਰਕ 1.7 ਤੋਂ 1.7 ਹੋਵੇ ਫਰਜ਼ ਕਰੋ, ਤਾਂ ਦੋਨੇ ਬੇਟੇ ਇਹ 50% ਆਇਨਿਕ ਹੋਣਗੇ ਔਰ 50% ਕੋਵੈਲੈਂਟ ਹੋਣਗੇ, ਠੀਕ ਹੈ ਜੀ। ਅਗਰ ਇਹਨਾਂ ਦੇ ਵਿੱਚ ਇਲੈਕਟ੍ਰੋਨੈਗੇਟਿਵਿਟੀ ਦਾ ਫਰਕ ਕਿੰਨਾ? 1.7 ਹੈਗਾ। ਅਗਰ ਇਹਨਾਂ ਦਾ ਫਰਕ ਜਿਹੜਾ 1.7 ਤੋਂ ਜ਼ਿਆਦਾ ਇਲੈਕਟ੍ਰੋਨੈਗੇਟਿਵਿਟੀ ਦਾ ਫਰਕ ਹੈ, ਫਿਰ ਉਹ ਆਇਨਿਕ ਜ਼ਿਆਦਾ ਹੋ ਜਾਣਗੇ, ਕੋਵੈਲੈਂਟ ਕਰੈਕਟਰ ਉਹਨਾਂ ਦਾ ਘਟ ਜਾਊਗਾ। ਅਗਰ ਇਲੈਕਟ੍ਰੋਨੈਗੇਟਿਵਿਟੀ ਦਾ ਫਰਕ 1.7 ਤੋਂ ਘੱਟ ਹੈ ਬੇਟੇ, ਤਾਂ ਫਿਰ ਉਹਨਾਂ ਦਾ ਕੋਵੈਲੈਂਟ ਕਰੈਕਟਰ ਵੱਧ ਜਾਊਗਾ, ਆਇਨਿਕ ਕਰੈਕਟਰ ਘਟ ਜਾਊਗਾ। ਤੇ ਪਰਸੈਂਟੇਜ ਆਇਨਿਕ ਕਰੈਕਟਰ ਕੱਢਣ ਵਾਸਤੇ ਸਾਡੇ ਕੋਲ ਫਾਰਮੂਲਾ ਹੈ ਬੇਟੇ। ਪਰਸੈਂਟੇਜ ਆਇਨਿਕ ਕਰੈਕਟਰ ਕਾਹਦੇ ਬਰਾਬਰ ਹੁੰਦਾ, ਉਹ ਮੈਂ ਤੁਹਾਨੂੰ ਦੱਸਦਾ। Percentage ionic character is equal to ਆ ਜਾਊਗਾ ਆਪਣੇ ਕੋਲ ਬੇਟੇ observed dipole moment। Observed dipole moment, ਦੇਖੋ, ਆਪਾਂ ਜਦੋਂ ਪਰਸੈਂਟੇਜ ਮਾਰਕਸ ਕੱਢਣੇ ਆ, ਉਹ ਕਿਵੇਂ ਹੁੰਦੇ? ਆਪਾਂ ਨੂੰ ਪਤਾ ਬੇਟੇ, ਜਿੰਨੇ ਮਤਲਬ ਕਿ ਪ੍ਰਾਪਤ ਹੋਏ, obtained marks over total marks ਹੁੰਦੇ ਆ, ਇਨਟੂ ਜਿਹੜਾ ਹੈਗਾ ਆਪਾਂ 100 ਕਰਦੇ ਹਾਂ। ਇਹ ਵੀ ਇਹੀ ਹੈ ਵੀ ਆਬਜ਼ਰਵਡ ਡਾਈਪੋਲ ਮੋਮੈਂਟ ਕਿੰਨਾ ਹੈ, ਓਵਰ ਆਪਾਂ ਕੀ ਲਿਖਾਂਗੇ ਬੇਟੇ? Dipole moment for complete ionic bond, for complete ionic bond, ਠੀਕ ਹੈ ਜੀ। ਕੰਪਲੀਟ ਆਇਨਿਕ ਮੋਲੀਕਿਊਲ ਲਿਖ ਲਓ, ਇਨਟੂ 100। ਹੁਣ ਜਿਵੇਂ ਆਪਣੇ ਕੋਲੇ ਦੇਖੋ ਤੁਸੀਂ, ਆਹ ਆ ਗਿਆ, ਇਹਦਾ ਆਪਾਂ ਪਰਸੈਂਟੇਜ ਆਇਨਿਕ ਕਰੈਕਟਰ ਵੇਖਣਾ ਬੇਟੇ, ਠੀਕ ਹੈ। ਅਮੋਨੀਆ ਦਾ ਡਾਈਪੋਲ ਮੋਮੈਂਟ ਕਿੰਨਾ? 1.47। ਦੇਖੋ, 1.47 ਆ ਨਾ, ਓਵਰ ਜਿਹੜਾ ਕੰਪਲੀਟ ਡਾਈਪੋਲ ਮੋਮੈਂਟ ਹੁੰਦਾ ਨਾ, ਕੰਪਲੀਟ ਆਇਨਿਕ ਹੁੰਦਾ, ਉਹਦੇ ਤੇ ਡਾਈਪੋਲ ਮੋਮੈਂਟ ਹੁੰਦਾ ਬੇਟੇ 6.12 ਹੁੰਦਾ ਹੈ, ਠੀਕ ਹੈ। ਇਹ ਤੁਸੀਂ ਯਾਦ ਹੀ ਕਰ ਲੈਣਾ, ਜਿਹੜਾ dipole moment for complete ionic molecule ਕਿੰਨਾ ਆਊਗਾ? 6.12। ਉਹਨੂੰ 100 ਨਾਲ ਮਲਟੀਪਲਾਈ ਕਰ ਦਿਓ ਬੇਟੇ, ਜਿੰਨਾ ਤੁਹਾਡੇ ਕੋਲ ਆਨਸਰ ਆ ਜਾਊਗਾ, ਉੱਥੋਂ ਤੁਸੀਂ ਉਹਦਾ ਪਰਸੈਂਟੇਜ ਆਇਨਿਕ ਕਰੈਕਟਰ ਦੱਸ ਸਕਦੇ ਹੋ ਕਿ ਕੋਈ ਵੀ ਮੋਲੀਕਿਊਲ ਕਿੰਨਾ ਕੁ ਜਿਹੜਾ ਹੈਗਾ ਵਾ ਆਇਨਿਕ ਕਰੈਕਟਰ ਸ਼ੋ ਕਰਦਾ ਹੈ। ਇਸ ਦੇ ਇਲਾਵਾ ਬੇਟੇ ਅਸੀਂ ਸਿਸ ਐਂਡ ਟਰਾਂਸ ਦੀ ਡਿਸਟਿੰਗੁਇਸ਼ ਕਰ ਸਕਦੇ ਹਾਂ, ਆਰਥੋ ਮੈਟਾ ਪੈਰਾ ਦੀ ਗੱਲ ਕਰ ਸਕਦੇ ਹੈਗੇ ਆ। ਉਹ ਡਾਈਪੋਲ ਮੋਮੈਂਟ ਦੀਆਂ ਸਾਡੇ ਕੋਲੇ ਹੋਰ ਵੀ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਕਰਕੇ ਇੰਪੋਰਟੈਂਸ ਬਣਦੀ ਹੈ, ਉਹ ਤੁਸੀਂ ਬੁੱਕ 'ਚੋਂ ਵੇਖ ਲੈਣੀ ਹੈ। ਅਗਰ ਉਹਨਾਂ ਦੇ ਵਿੱਚ ਕੋਈ ਤੁਹਾਨੂੰ ਸਮੱਸਿਆ ਆਉਂਦੀ ਹੋਈ ਤਾਂ ਮੈਨੂੰ ਬੇਟੇ ਤੁਸੀਂ ਕਮੈਂਟ ਕਰਕੇ ਦੱਸ ਦੇਣਾ, ਉਹ ਵੀ ਤੁਹਾਡੀ ਸਮੱਸਿਆ ਸਾਰੀ ਮੈਂ ਠੀਕ ਕਰਵਾ ਦੂੰਗਾ। ਤਾਂ ਮੈਨੂੰ ਉਮੀਦ ਹੈ ਤੁਹਾਨੂੰ ਸਾਰੀ ਇਹ ਵੀਡੀਓ ਸਮਝ ਆ ਗਈ ਹੋਊਗੀ। ਤਾਂ ਬੜੀ ਮਿਹਰਬਾਨੀ, ਸ਼ੁਕਰੀਆ ਜੀ।